ਕਿਹਾ ਜਾਂਦਾ ਹੈ ਕਿ ਦੁੱਧ ਨਾਲੋਂ ਦਹੀਂ ਜਲਦੀ ਪਚ ਜਾਂਦੀ ਹੈ ਅਤੇ ਜੇਕਰ ਖਾਣੇ ਦੇ ਵਿੱਚ ਅਸੀਂ ਦਹੀਂ ਨੂੰ ਜਾਂ ਫਿਰ ਰਾਇਤੇ ਨੂੰ ਸ਼ਾਮਲ ਕਰ ਲਈਏ ਤਾਂ ਫਿਰ ਖਾਣੇ ਦਾ ਲੁਤਫ, ਖਾਣੇ ਦਾ ਆਨੰਦ ਵੱਧ ਮਾਣਿਆ ਜਾ ਸਕਦਾ ਹੈ। ਇਸ ਤੋਂ ਵੀ ਵੱਧ ਕੇ ਜੇਕਰ ਦਹੀਂ ਘਰ ਦੀ ਜਮਾਈ ਹੋਈ ਮਲਾਈਦਾਰ ਦਹੀਂ ਹੋਵੇ ਤਾਂ ਫਿਰ ਦਹੀਂ ਦਾ ਸਵਾਦ ਵੀ ਚੋਖਾ ਵੱਧ ਜਾਂਦਾ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਅਸੀਂ ਗੱਲ ਕਰ ਰਹੇ ਹਾਂ ਘਰ ਦੀ ਦਹੀਂ ਦੀ, ਲੇਕਿਨ ਘਰ ਦੀ ਜੇਕਰ ਗਾੜ੍ਹੀ ਅਤੇ ਮਲਾਈਦਾਰ ਦਹੀਂ ਜਮਾਣੀ ਹੋਵੇ ਤਾਂ ਇਸ ਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਲੇਕਿਨ ਇਸ ਵੀਡੀਓ ਦੇ ਵਿੱਚ ਅਸੀਂ ਘਰੇ 10 ਮਿੰਟਾਂ ਦੇ ਵਿੱਚ ਗਾੜ੍ਹੀ ਅਤੇ ਮਲਾਈਦਾਰ ਦਹੀਂ ਜਮਾਉਣ ਦੇ ਤਰੀਕੇ ਦੀ ਗੱਲ ਕਰਨ ਜਾ ਰਹੇ ਹਾਂ। ਸੋ ਜੇਕਰ ਤੁਹਾਨੂੰ ਇਹ ਤਰੀਕਾ ਪਸੰਦ ਆਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਵੋ। ਤਾਂ ਆਓ ਫਿਰ ਸ਼ੁਰੂ ਕਰਦੇ ਹਾਂ। ਦਹੀਂ ਜਮਾਉਣ ਦੇ ਲਈ ਇੱਕ ਮਿੱਟੀ ਦਾ ਛੋਟਾ ਜਿਹਾ ਮਟਕਾ ਲੈ ਲਓ। ਪਹਿਲੀ ਵਾਰ ਇਸ ਨੂੰ ਲਗਭਗ 1 ਘੰਟਾ ਪਾਣੀ ਦੇ ਵਿੱਚ ਡੁਬੋ ਕੇ ਪਾਣੀ ਭਰ ਕੇ ਰੱਖੋ ਤਾਂ ਕਿ ਇਹ ਚੰਗੀ ਤਰ੍ਹਾਂ ਪਾਣੀ ਨੂੰ ਚੂਸ ਲਵੇ। ਅਤੇ ਦੁੱਧ ਨੂੰ ਆਪਾਂ ਗਰਮ ਕਰਨਾ ਹੈਗਾ। ਫਰਾਈ ਪੈਨ ਲੈ ਲਓ, ਨੌਨ ਸਟਿਕ ਫਰਾਈ ਪੈਨ ਦੇ ਵਿੱਚ ਆਪਾਂ ਦੁੱਧ ਨੂੰ ਗਰਮ ਕਰਾਂਗੇ, ਹਿਲਾ ਹਿਲਾ ਕੇ ਗਰਮ ਕਰਾਂਗੇ ਤਾਂ ਕਿ ਦੁੱਧ ਵਿਚਲਾ ਸਾਰਾ ਪਾਣੀ ਹੈਗਾ, ਜੋ ਸਾਰੀ ਨਮੀ ਹੈਗੀ, ਉਹ ਖਤਮ ਹੋ ਜਾਵੇ ਅਤੇ ਦੁੱਧ ਥੋੜ੍ਹਾ ਥੋੜ੍ਹਾ ਗਾੜ੍ਹਾ ਹੋ ਜਾਵੇ। ਇੰਨਾ ਕੁ ਦੁੱਧ ਨੂੰ ਗਾੜ੍ਹਾ ਕਰ ਲੈਣਾ ਹੈਗਾ ਕਿ ਉਹ ਸਾਡੀ ਕੜਛੀ ਨੂੰ ਜਾਂ ਫਿਰ ਆਪਾਂ ਕਹੀਏ ਖੁਰਚਣੇ ਨੂੰ ਇਸ ਪ੍ਰਕਾਰ ਲੱਗਣ ਲੱਗ ਜਾਵੇ, ਚਿਪਕਣ ਲੱਗ ਜਾਵੇ ਅਤੇ ਸਾਨੂੰ ਮਲਾਈ ਵਾਂਗ ਚਿਪਕਦਾ ਹੋਇਆ ਨਜ਼ਰ ਆਵੇ। ਹੁਣ ਦੁੱਧ ਨੂੰ ਠੰਡਾ ਹੋਣ ਦੇ ਲਈ ਛੱਡ ਦਿਓ ਗੈਸ ਬੰਦ ਕਰਕੇ ਅਤੇ ਦਹੀਂ ਦਾ ਜਾਗ ਲੈ ਲੈਣਾ ਆਪਾਂ। ਮਿੱਟੀ ਦੇ ਭਾਂਡੇ ਦੇ ਵਿੱਚ ਆਪਾਂ ਦਹੀਂ ਦਾ ਜਾਗ ਲਗਾਉਣਾ ਹੈਗਾ। ਕਿਸ ਤਰ੍ਹਾਂ ਲਗਾਉਣਾ ਹੈਗਾ? ਇੱਕ ਚਮਚਾ ਲੈ ਕੇ ਮਿੱਟੀ ਦੇ ਭਾਂਡੇ ਦੇ ਅੰਦਰ ਦਹੀਂ ਨੂੰ ਚੰਗੀ ਤਰ੍ਹਾਂ ਸਾਰੇ ਪਾਸੇ ਪੇਸਟ ਕਰ ਦੇਣਾ ਹੈਗਾ, ਜਿੱਥੇ ਤੱਕ ਆਪਾਂ ਦਹੀਂ ਜਮਾਣੀ ਜਾਂ ਆਪਾਂ ਕਹੀਏ ਜਿੱਥੇ ਤੱਕ ਆਪਾਂ ਇਸ ਭਾਂਡੇ ਦੇ ਵਿੱਚ ਦੁੱਧ ਨੂੰ ਪਾਉਣਾ ਹੈਗਾ। ਹੁਣ ਗਰਮ ਕੀਤੇ ਹੋਏ ਦੁੱਧ ਨੂੰ ਅਸੀਂ ਦੋ ਭਾਂਡਿਆਂ ਦੀ ਮਦਦ ਦੇ ਨਾਲ ਫੈਂਟੀ ਮਾਰਾਂਗੇ ਤਾਂ ਕਿ ਦੁੱਧ ਨੂੰ ਚੰਗੀ ਤਰ੍ਹਾਂ ਕੋਸਾ ਕੀਤਾ ਜਾ ਸਕੇ। ਤਾਂ ਪੂਰੀ ਤਰ੍ਹਾਂ ਨਾਲ ਜਦੋਂ ਦੁੱਧ ਕੋਸਾ ਹੋ ਜਾਵੇਗਾ, 4-5 ਫੈਂਟੀਆਂ ਮਾਰਨ ਤੋਂ ਬਾਅਦ ਅਸੀਂ ਇਸ ਦੁੱਧ ਨੂੰ ਜਿਹੜਾ ਮਿੱਟੀ ਦਾ ਭਾਂਡਾ ਅਸੀਂ ਦਹੀਂ ਜਮਾਉਣ ਦੇ ਲਈ ਜਾਗ ਲਗਾ ਕੇ ਤਿਆਰ ਕੀਤਾ, ਉਸ ਦੇ ਵਿੱਚ ਪਾ ਦੇਵਾਂਗੇ। ਦੁੱਧ ਪਾਉਣ ਤੋਂ ਬਾਅਦ ਇਸ ਦੇ ਉੱਪਰ ਥੋੜ੍ਹਾ ਜਿਹਾ ਹੋਰ ਆਪਾਂ ਜਾਗ ਲਗਾਵਾਂਗੇ, ਥੋੜ੍ਹੀ ਜਿਹੀ ਹੋਰ ਦਹੀਂ ਪਾਵਾਂਗੇ। ਤਾਂ ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਐਲੂਮੀਨੀਅਮ ਫੋਇਲ ਦੇ ਨਾਲ ਇਸ ਬਰਤਨ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਪੈਕ ਕਰ ਦੇਣਾ ਹੈਗਾ। ਹੁਣ ਇੱਕ ਕੁੱਕਰ ਦੇ ਵਿੱਚ ਅੱਧ ਤੱਕ ਪਾਣੀ ਪਾ ਲੈਣਾ ਹੈ ਅਤੇ ਇਸ ਕੁੱਕਰ ਦੇ ਵਿੱਚ ਇਸ ਬਰਤਨ ਨੂੰ ਰੱਖ ਕੇ ਕੁੱਕਰ ਦਾ ਢੱਕਣ ਲਗਾ ਲੈਣਾ, ਪਰੰਤੂ ਸੀਟੀ ਕੁੱਕਰ ਦੀ ਆਪਾਂ ਕੱਢ ਲੈਣੀ ਹੈ ਅਤੇ ਢੱਕਣ ਲਗਾਉਣ ਤੋਂ ਬਾਅਦ ਇਸ ਨੂੰ ਗੈਸ ਦੀ ਆਂਚ ਦੇ ਉੱਪਰ ਅਸੀਂ ਲਗਭਗ 10 ਮਿੰਟ ਤੱਕ ਰੱਖਾਂਗੇ, ਜਦੋਂ ਤੱਕ ਪਾਣੀ ਚੰਗੀ ਤਰ੍ਹਾਂ ਪੱਕੇਗਾ ਅਤੇ ਪਾਣੀ ਦੀ ਜੋ ਭਾਫ ਹੈਗੀ ਉਹ ਖੁੱਲ੍ਹੀ ਹੋਈ ਸੀਟੀ ਰਾਹੀਂ ਬਾਹਰ ਨਿਕਲ ਜਾਵੇਗੀ। ਅਤੇ ਇਸ ਤੋਂ ਬਾਅਦ ਅਸੀਂ ਇਸ ਮਿੱਟੀ ਦੇ ਭਾਂਡੇ ਨੂੰ ਕੁੱਕਰ ਦੇ ਵਿੱਚੋਂ ਬਾਹਰ ਕੱਢ ਕੇ ਇਸ ਦਾ ਫੋਇਲ ਪੇਪਰ ਜਦੋਂ ਉਤਾਰ ਕੇ ਵੇਖਾਂਗੇ ਤਾਂ ਸਾਨੂੰ ਨਜ਼ਰ ਆਵੇਗਾ ਕਿ ਬਹੁਤ ਹੀ ਵਧੀਆ ਗਾੜ੍ਹੀ ਅਤੇ ਮਲਾਈਦਾਰ ਦਹੀਂ ਜੰਮ ਕੇ ਤਿਆਰ ਹੋ ਚੁੱਕੀ ਹੈ। ਲੇਕਿਨ ਇਸ ਦਹੀਂ ਨੂੰ ਪਰੋਸਣ ਤੋਂ ਪਹਿਲਾਂ ਅਸੀਂ ਕੁਝ ਦੇਰ ਲਈ ਇੱਕ ਭਾਂਡੇ ਦੇ ਵਿੱਚ ਠੰਡਾ ਪਾਣੀ ਪਾ ਕੇ ਉਸ ਦੇ ਵਿੱਚ ਇਹ ਮਿੱਟੀ ਵਾਲਾ ਬਰਤਨ ਰੱਖ ਕੇ ਚੰਗੀ ਤਰ੍ਹਾਂ ਨਾਲ ਠੰਡਾ ਕਰ ਲਵਾਂਗੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।